ਅਸੀਂ ਅੱਜ ਇੱਥੋਂ ਤੇ ਲੋਕਾਂ ਨੂੰ ਸੁਨੇਹਾ ਦਿਆਂਗੇ ਵੀ ਨਾ ਤਾਂ ਮਾਮੇ-ਫੁੱਫੇ ਦੇ ਆਖੇ ਲੱਗ ਕੇ ਵੋਟ ਪਾਉਣ ਦਾ ਸਮਾਂ, ਨਾ ਕਿਸੇ ਭਾਵੁਕਤਾ 'ਚ ਵੋਟ ਪਾਉਣ ਦਾ ਸਮਾਂ, ਨਾ ਜਾਤ ਪਾਤ ਜਾਂ ਧਰਮ ਦੇ ਆੜ ਵਿੱਚ ਵੋਟ ਪਾਉਣ ਦਾ ਸਮਾਂ। ਵੋਟ ਪਾਉਣ ਦਾ ਸਮਾਂ ਤੁਹਾਡੇ ਆਰਥਿਕ ਮੁੱਦਿਆਂ ਤੇ, ਜਿਹਦੇ ਨਾਲ ਤੁਹਾਡੀ ਆਉਣ ਵਾਲੀ ਜ਼ਿੰਦਗੀ ਜਿਹੜੀ ਸੁਖਾਲੀ ਹੋ ਸਕੇ। ਮਹਿੰਗਾਈ ਦੇ ਖਿਲਾਫ ਸੋਚ ਕੇ ਵੋਟ ਪਾਉਣ ਦਾ ਸਮਾਂ, ਬੇਰੁਜ਼ਗਾਰੀ ਦੇ ਖਿਲਾਫ ਵੋਟ ਪਾਉਣ ਦਾ ਸਮਾਂ। ਤੁਹਾਡੇ ਬੱਚੇ ਬਾਹਰ ਨੂੰ ਭੱਜੀ ਜਾ ਰਹੇ ਨੇ, ਉਹਨਾਂ ਨੂੰ ਇੱਥੇ ਭਵਿੱਖ ਨਜ਼ਰ ਨਹੀਂ ਆ ਰਿਹਾ ਤੇ ਸਾਡਾ ਦੇਸ਼ ਤਾਂ ਉੱਜੜਦਾ ਜਾ ਰਿਹਾ। ਜਿਹੜੀਆਂ ਸਟੇਟਾਂ ਗ੍ਰੀਨ ਰੈਵੋਲੂਸ਼ਨ ਦੀਆਂ ਮੋਹਰੀ ਸਟੇਟਾਂ ਸੀ, ਪੰਜਾਬ, ਹਰਿਆਣਾ ਤਾਂ ਖਾਲੀ ਹੋ ਗਏ। ਤੇ ਬਾਕੀ ਸਟੇਟਾਂ 'ਚ ਵੀ ਇਦਾਂ ਹੀ, ਗੁਜਰਾਤ 'ਚੋਂ ਦੌੜ ਲੱਗੀ ਆ ਵਿਦੇਸ਼ਾਂ ਨੂੰ ਜਾਣ ਨੂੰ, ਅਨਐਮਪਲੋਇਮੈਂਟ ਕਿਤੇ ਹੈ ਨਹੀਂ।
ਕੋਈ ਕਹਿੰਦਾ ਲਾਗੂ ਨਹੀਂ ਹੋ ਸਕਦੀ, ਕੋਈ ਕਹਿੰਦਾ ਲਾਗੂ ਹੋ ਸਕਦੀ ਹੈ। ਐਮਐਸਪੀ ਦਾ ਹੁਣ ਗੱਲ ਐ ਵਾ ਨਾ ਵੀ ਐਮਐਸਪੀ ਦੇ ਇਹੋ ਜਿਹੇ ਉਹਨਾਂ ਨੇ ਜਿਹੜੇ ਡਾਕੂਮੈਂਟਸ ਲਿਆਣੇ ਸ਼ੁਰੂ ਕਰਤੇ, ਇਹੋ ਜਿਹੇ ਗ੍ਰਾਫਸ ਲਿਆਣੇ ਸ਼ੁਰੂ ਕਰਤੇ ਵੀ ਇਹ ਤਾਂ ਲਾਗੂ ਹੀ ਨਹੀਂ ਹੋ ਸਕਦੀ, ਆਮ ਲੋਕਾਂ ਤੇ ਇਸ ਦਾ ਖਰਚਾ ਪਊਗਾ। ਇਸ ਦੇ ਵਿੱਚ ਕਿੰਨੀ ਕੁ ਸੱਚਾਈ?
ਕਤਈ ਔਖਾ ਕੰਮ ਨਹੀਂ। ਮੈਨੂੰ ਇੱਕ ਦੱਸਿਓ, ਅੱਜ 4, 4.5 ਲੱਖ ਕਰੋੜ ਦੀ ਕਣਕ ਤੇ ਚੌਲ ਸਰਕਾਰ ਖਰੀਦਦੀ ਹੈ ਤੇ ਸਾਡਾ ਜਿਹੜਾ ਨਰਮਾ ਹੈ, ਮਹਾਰਾਸ਼ਟਰ ਦੇ ਵਿੱਚੋਂ ਵੱਡੀ ਪੱਧਰ ਤੇ ਖਰੀਦਾ ਜਾਂਦਾ ਹੈ ਤੇ ਕੁਝ ਹਿੱਸਾ ਹਰਿਆਣੇ ਤੇ ਪੰਜਾਬ ਚੋਂ ਵੀ 1 ਲੱਖ ਕਰੋੜ ਦੇ ਕਰੀਬ ਉਹ ਖਰੀਦਦੇ ਨੇ, ਪਟਸਨ ਖਰੀਦਦੇ ਨੇ, ਕਿਸੇ ਸਟੇਟ ਚੋਂ ਬਾਜਰਾ ਖਰੀਦਦੇ ਨੇ, ਕਿਸੇ ਸਟੇਟ ਚੋਂ ਕੋਈ, ਕਿਸੇ ਚੋਂ ਕੋਈ ਖਰੀਦਦੇ ਨੇ, ਕੋਈ ਦਾਲਾਂ ਖਰੀਦਦੇ ਨੇ। ਇਹਦੇ ਬਾਵਜੂਦ 2 ਲੱਖ ਕਰੋੜ ਰੁਪਏ ਦੇ ਐਡੀਬਲ ਆਇਲ ਬਾਹਰੋਂ ਇੰਪੋਰਟ ਕਰਦੇ ਆ, 1 ਲੱਖ ਕਰੋੜ ਦੀਆਂ ਦਾਲਾਂ ਇੰਪੋਰਟ ਕਰਦੇ ਆ, 9, 9.5 ਲੱਖ ਕਰੋੜ ਦਾ ਇਹੀ ਹੋ ਗਿਆ। ਤੇ ਪੰਜਾਬ ਸਾਰੇ ਦੇਸ਼ ਦੀ ਜੇ ਪੂਰੀ ਫਸਲ ਐਮਐਸਪੀ ਤੇ ਖਰੀਦਣੀ ਹੈ, ਇਹ 7.5, 8 ਲੱਖ ਕਰੋੜ ਰੁਪਈਆ ਚਾਹੀਦਾ। ਰੋਟੇਸ਼ਨ 'ਚ ਹੈ। 80 ਕਰੋੜ ਲੋਕ ਜਿਹੜੇ ਇੱਥੇ ਦੇ ਆਟੇ ਦਾਲ ਦੇ ਉੱਤੇ ਨੇ, ਜੇ ਸਰਕਾਰ ਦੀ ਨੈਸ਼ਨਲ ਕਿੱਟੀ ਦੇ ਵਿੱਚ ਕੁਝ ਨਹੀਂ ਹੋਵੇਗਾ, ਉਹਨਾਂ ਨੂੰ ਕਿੱਥੋਂ ਦਿਓਗੇ? ਉਹਦੇ ਵਾਸਤੇ ਵੀ ਤੁਹਾਨੂੰ ਖਰੀਦਣਾ ਪੈਣਾ ਹੈ। ਤੁਸੀਂ ਲੋਕਾਂ ਨੂੰ ਭੁੱਖੇ ਮਰਨ ਵਾਸਤੇ ਖੁੱਲੇ ਨਹੀਂ ਛੱਡ ਸਕਦੇ। ਵੈਲਫੇਅਰ ਸਟੇਟ ਹੈ ਇਹ। ਅਸੀਂ ਅੱਜ ਇੱਥੋਂ ਤੇ ਲੋਕਾਂ ਨੂੰ ਸੁਨੇਹਾ ਦਿਆਂਗੇ ਵੀ ਨਾ ਤਾਂ ਮਾਮੇ-ਫੁੱਫੇ ਦੇ ਆਖੇ ਲੱਗ ਕੇ ਵੋਟ ਪਾਉਣ ਦਾ ਸਮਾਂ, ਨਾ ਕਿਸੇ ਭਾਵੁਕਤਾ 'ਚ ਵੋਟ ਪਾਉਣ ਦਾ ਸਮਾਂ, ਨਾ ਜਾਤ ਪਾਤ ਜਾਂ ਧਰਮ ਦੇ ਆੜ ਵਿੱਚ ਵੋਟ ਪਾਉਣ ਦਾ ਸਮਾਂ। ਵੋਟ ਪਾਉਣ ਦਾ ਸਮਾਂ ਤੁਹਾਡੇ ਆਰਥਿਕ ਮੁੱਦਿਆਂ ਤੇ, ਜਿਹਦੇ ਨਾਲ ਤੁਹਾਡੀ ਆਉਣ ਵਾਲੀ ਜ਼ਿੰਦਗੀ ਜਿਹੜੀ ਸੁਖਾਲੀ ਹੋ ਸਕੇ। ਮਹਿੰਗਾਈ ਦੇ ਖਿਲਾਫ ਸੋਚ ਕੇ ਵੋਟ ਪਾਉਣ ਦਾ ਸਮਾਂ, ਬੇਰੁਜ਼ਗਾਰੀ ਦੇ ਖਿਲਾਫ ਵੋਟ ਪਾਉਣ ਦਾ ਸਮਾਂ। ਤੁਹਾਡੇ ਬੱਚੇ ਬਾਹਰ ਨੂੰ ਭੱਜੀ ਜਾ ਰਹੇ ਨੇ, ਉਹਨਾਂ ਨੂੰ ਇੱਥੇ ਭਵਿੱਖ ਨਜ਼ਰ ਨਹੀਂ ਆ ਰਿਹਾ ਤੇ ਸਾਡਾ ਦੇਸ਼ ਤਾਂ ਉੱਜੜਦਾ ਜਾ ਰਿਹਾ। ਜਿਹੜੀਆਂ ਸਟੇਟਾਂ ਗ੍ਰੀਨ ਰੈਵੋਲੂਸ਼ਨ ਦੀਆਂ ਮੋਹਰੀ ਸਟੇਟਾਂ ਸੀ, ਪੰਜਾਬ, ਹਰਿਆਣਾ ਤਾਂ ਖਾਲੀ ਹੋ ਗਏ। ਤੇ ਬਾਕੀ ਸਟੇਟਾਂ 'ਚ ਵੀ ਇਦਾਂ ਹੀ, ਗੁਜਰਾਤ ਚੋਂ ਦੌੜ ਲੱਗੀ ਆ ਵਿਦੇਸ਼ਾਂ ਨੂੰ ਜਾਣ ਨੂੰ, ਅਨਐਮਪਲੋਇਮੈਂਟ ਕਿਤੇ ਹੈ ਨਹੀਂ।
ਕੋਈ ਕਹਿੰਦਾ ਲਾਗੂ ਨਹੀਂ ਹੋ ਸਕਦੀ, ਕੋਈ ਕਹਿੰਦਾ ਲਾਗੂ ਹੋ ਸਕਦੀ ਹੈ। ਐਮਐਸਪੀ ਦਾ ਹੁਣ ਗੱਲ ਐ ਵਾ ਨਾ ਵੀ ਐਮਐਸਪੀ ਦੇ ਇਹੋ ਜਿਹੇ ਉਹਨਾਂ ਨੇ ਜਿਹੜੇ ਡਾਕੂਮੈਂਟਸ ਲਿਆਣੇ ਸ਼ੁਰੂ ਕਰਤੇ, ਇਹੋ ਜਿਹੇ ਗ੍ਰਾਫਸ ਲਿਆਣੇ ਸ਼ੁਰੂ ਕਰਤੇ ਵੀ ਇਹ ਤਾਂ ਲਾਗੂ ਹੀ ਨਹੀਂ ਹੋ ਸਕਦੀ, ਆਮ ਲੋਕਾਂ ਤੇ ਇਸ ਦਾ ਖਰਚਾ ਪਊਗਾ। ਇਸ ਦੇ ਵਿੱਚ ਕਿੰਨੀ ਕੁ ਸੱਚਾਈ?
ਕਤਈ ਔਖਾ ਕੰਮ ਨਹੀਂ। ਮੈਨੂੰ ਇੱਕ ਦੱਸਿਓ, ਅੱਜ 4, 4.5 ਲੱਖ ਕਰੋੜ ਦੀ ਕਣਕ ਤੇ ਚੌਲ ਸਰਕਾਰ ਖਰੀਦਦੀ ਹੈ ਤੇ ਸਾਡਾ ਜਿਹੜਾ ਨਰਮਾ ਹੈ, ਮਹਾਰਾਸ਼ਟਰ ਦੇ ਵਿੱਚੋਂ ਵੱਡੀ ਪੱਧਰ ਤੇ ਖਰੀਦਾ ਜਾਂਦਾ ਹੈ ਤੇ ਕੁਝ ਹਿੱਸਾ ਹਰਿਆਣੇ ਤੇ ਪੰਜਾਬ ਚੋਂ ਵੀ, 1 ਲੱਖ ਕਰੋੜ ਦੇ ਕਰੀਬ ਉਹ ਖਰੀਦਦੇ ਨੇ। ਪਟਸਨ ਖਰੀਦਦੇ ਨੇ, ਕਿਸੇ ਸਟੇਟ ਚੋਂ ਬਾਜਰਾ ਖਰੀਦਦੇ ਨੇ, ਕਿਸੇ ਸਟੇਟ ਚੋਂ ਕੋਈ, ਕਿਸੇ ਚੋਂ ਕੋਈ ਖਰੀਦਦੇ ਨੇ, ਕੋਈ ਦਾਲਾਂ ਖਰੀਦਦੇ ਨੇ। ਇਹਦੇ ਬਾਵਜੂਦ 2 ਲੱਖ ਕਰੋੜ ਰੁਪਏ ਦੇ ਐਡੀਬਲ ਆਇਲ ਬਾਹਰੋਂ ਇੰਪੋਰਟ ਕਰਦੇ ਆ, 1 ਲੱਖ ਕਰੋੜ ਦੀਆਂ ਦਾਲਾਂ ਇੰਪੋਰਟ ਕਰਦੇ ਆ, 9, 9.5 ਲੱਖ ਕਰੋੜ ਦਾ ਇਹੀ ਹੋ ਗਿਆ। ਤੇ ਪੰਜਾਬ ਸਾਰੇ ਦੇਸ਼ ਦੀ ਜੇ ਪੂਰੀ ਫਸਲ ਐਮਐਸਪੀ ਤੇ ਖਰੀਦਣੀ ਹੈ, ਇਹ 7.5, 8 ਲੱਖ ਕਰੋੜ ਰੁਪਈਆ ਚਾਹੀਦਾ। ਰੋਟੇਸ਼ਨ 'ਚ ਹੈ। 80 ਕਰੋੜ ਲੋਕ ਜਿਹੜੇ ਇੱਥੇ ਦੇ ਆਟੇ ਦਾਲ ਦੇ ਉੱਤੇ ਨੇ, ਜੇ ਸਰਕਾਰ ਦੀ ਨੈਸ਼ਨਲ ਕਿੱਟੀ ਦੇ ਵਿੱਚ ਕੁਝ ਨਹੀਂ ਹੋਵੇਗਾ, ਉਹਨਾਂ ਨੂੰ ਕਿੱਥੋਂ ਦਿਓਗੇ? ਉਹਦੇ ਵਾਸਤੇ ਵੀ ਤੁਹਾਨੂੰ ਖਰੀਦਣਾ ਪੈਣਾ ਹੈ। ਤੁਸੀਂ ਲੋਕਾਂ ਨੂੰ ਭੁੱਖੇ ਮਰਨ ਵਾਸਤੇ ਖੁੱਲੇ ਨਹੀਂ ਛੱਡ ਸਕਦੇ। ਵੈਲਫੇਅਰ ਸਟੇਟ ਹੈ ਇਹ।